ਮੌਕੇ ਤੇ ਪਹੁੰਚੇ ਸੀਗੇ, ਕਿਸ ਤਰੀਕੇ ਦੇਖਦੇ ਹੋ ਜਿਹੜੀ ਡੈਡ ਬੋਡੀ ਮਿਲੀ ਹੈ? ਸਵੇਰ ਦਾ ਟਾਈਮ ਹੈ, ਬੱਚੇ ਵੀ ਯਾਨੀ ਕਿ ਸਕੂਲ ਆਉਂਦੇ ਨੇ, ਸਕੂਲ ਦੇ ਬਿਲਕੁਲ ਗੇਟ ਦੇ ਮੂਹਰੇ ਜਿਹੜੀ ਡੈਡ ਬੋਡੀ ਮਿਲਦੀ ਹੈ, ਕਿਤੇ ਨਾ ਕਿਤੇ ਲੱਗਦਾ ਮੁਹੱਲੇ ਦੇ ਵਿੱਚ ਜਿਹੜਾ ਸਹਿਮ ਦਾ ਮਾਹੌਲ ਹੈ।
ਮੈਨੂੰ ਤਾਂ ਅ, ਜਿਸ ਟਾਈਮ ਸਵੇਰੇ ਸੱਤ ਵਜੇ ਫੋਨ ਆਇਆ ਆਪਣੇ ਪ੍ਰਿੰਸੀਪਲ ਦੇ ਇਹਨਾਂ ਲੜਕਿਆਂ ਦਾ, ਤੇ ਮੈਂ ਉਸੇ ਟਾਈਮ ਹੀ ਪ੍ਰਸ਼ਾਸਨ ਨੂੰ ਫੋਨ ਕਰ ਦਿੱਤਾ। ਪ੍ਰਸ਼ਾਸਨ ਇੱਥੇ ਪਹੁੰਚ ਗਿਆ ਸੀਗਾ ਤੇ ਜਲਦੀ ਆ। ਤੇ ਇਹ ਜਿੱਦਾਂ ਮਤਲਬ ਕਿ ਹੁਣ ਨਸ਼ਿਆਂ ਦੀ ਬਹੁਤ ਜ਼ਿਆਦਾ ਭੀੜ ਦੇ ਵਿੱਚ ਲੋਕ ਫਸੇ ਹੋਏ ਆ। ਪੰਜਾਬ ਦੇ ਹਾਲਾਤ ਤੁਸੀਂ ਨਸ਼ਿਆਂ ਦੇ ਨਾਲ ਦੇਖੋ ਕਿੱਦਾਂ ਜੁੜੇ ਹੋਏ ਆ। ਐਦਾਂ ਹੀ ਇੱਥੇ ਬੋਡੀਆਂ ਹੋਰ ਵੀ ਇੱਥੇ ਜਿਹੜੇ ਨਾਲ ਦੇ ਜਿੰਨੇ ਵੀ ਹੈਗੇ ਆ, ਜੰਗਲ ਆ ਬਣੇ ਹੋਏ ਜਲਾਂ, ਇਹਦੇ ਨਾਲ ਨਸ਼ਿਆਂ ਦੇ ਕਰਕੇ ਹੀ ਹੋ ਰਿਹਾ ਸਾਰਾ ਕੁਝ। ਇਹ ਨਸ਼ੇ ਦੀ ਡੋਜ਼ ਵੱਧ ਹੋਈ ਹੈ ਤਾਂ ਕਰਕੇ ਹੋਇਆ ਤਾਂ ਮੌਤ ਹੋਈ ਹੈ।
ਜਿਹੜਾ ਮੁੰਡਾ ਵਾ, ਕਿੰਨੀ ਕੀ ਉਮਰ ਹੋਣੀ, ਕਿੱਥੇ ਦਾ ਰਹਿਣ ਵਾਲਾ, ਕੋਈ ਆਇਡੈਂਟੀਫਾਈ ਹੋ ਪਾਇਆ?
ਇਹਦੀ ਉਮਰ ਘੱਟੋ ਘੱਟ ਨਹੀਂ ਤਾਂ ਹੋਊਗੀ ਮੇਰੇ ਹਿਸਾਬ ਨਾਲ ਤੀਹ ਕੁ ਸਾਲ ਦੀ ਹੋਊਗੀ।
ਤੀਹ ਪੈਂਤੀ ਸਾਲ ਦੀ ਉਮਰ ਦੀ।
ਕਿੱਥੇ ਦਾ ਰਹਿਣ ਵਾਲਾ, ਕੋਈ ਆਇਡੈਂਟੀਫਾਈ?
ਇੱਥੇ ਨੇੜੇ ਤੇੜੇ ਦਾ ਹੀ ਹੋਊਗਾ ਇਹ ਤਾਂ।
ਅੱਛਾ, ਇਹ ਪਤਾ ਲੱਗ ਪਾ ਰਿਹਾ ਕਿੰਨੇ ਟਾਈਮ ਪਹਿਲੇ ਡ- ਜਿਹੜੀ ਡੈਡ ਬੋਡੀ ਇੱਥੇ ਪਈ ਸੀਗੀ?
ਹਾਂ, ਡੈੱਡ ਬੋਡੀ ਤੇ ਸਵੇਰੇ ਪਤਾ ਲੱਗਿਆ, ਜਦ ਸਕੂਲ ਆਏ ਆ ਬੱਚੇ ਉਦੋਂ ਪਤਾ ਲੱਗਿਆ।
ਠੀਕ ਹੈ। ਅਹ ਗੋਲੇ ਵੀਰ, ਤੁਸੀਂ ਬਹੁਤ ਜ਼ਿਆਦਾ ਸੇਵਾ ਕੀਤੀ ਹੈ ਮੁਹੱਲੇ ਦੇ ਵਿੱਚ, ਤੁਸੀਂ ਇਹ ਘਾਹ ਵੀ ਕਟਵਾਇਆ ਸੀਗਾ ਇੱਕ ਵਾਰ, ਇਹਦੇ ਉੱਪਰ ਪੰਗਾ ਵੀ ਲਿੱਤਾ ਸੀਗਾ। ਅੱਜ ਫਿਰ ਦੇਖੋ ਉਹੀ ਹਾਲਾਤ ਇੱਥੇ ਬਣ ਗਏ ਨੇ, ਕੀ ਕਹਿਣਾ ਚਾਹੋਗੇ ਲੋਕ ਜਿਸ ਤਰੀਕੇ ਸਹਿਮ ਦੇ ਵਿੱਚ ਹੈ?
ਜੇ ਇੱਥੇ ਸਾਫ਼ ਸਫਾਈਆ ਹੋਊਗਾ ਤੇ ਇਹੋ ਜਿਹਾ ਮਾਹੌਲ ਕਦੇ ਨਹੀਂ ਬਣੂਗਾ।
ਨਹੀਂ, ਤੁਸੀਂ ਇੱਕ ਵਾਰ ਸਫਾਈ ਵੀ ਇੱਥੇ ਕਰਾਈ ਸੀਗੀ, ਬਹੁਤ ਜ਼ਿਆਦਾ ਜ਼ੋਰ ਵੀ ਲਾਇਆ ਸੀਗਾ, ਸਾਰਾ ਕੁਝ ਕਟਵਾਇਆ ਸੀਗਾ, ਚੋਰ ਵੀ ਬੈਠਦੇ ਸੀਗੇ।
ਮੈਂ ਭਾਜੀ ਸਫਾਈ ਕਰਾਈ
ਅੱਜ ਇੱਥੇ
ਬਲਾਈਆਂ ਇਹ ਜੇਬ 'ਚ ਕੁਝ ਮਿਲਿਆ?
ਸੀਗੀ, ਮੈਂ ਤੁਹਾਨੂੰ ਪਤਾ ਸਾਰੇ ਇਸ ਏਰੀਏ 'ਚ ਸਫਾਈ ਕਰਾਈ ਸੀਗੀ। ਉਦੋਂ ਸਰ ਨੂੰ ਵੀ ਦੱਸਿਆ ਸੀਗਾ ਮੈਂ, ਚਲੋ ਇਹਨਾਂ ਨੇ ਵੀ ਕੁਛ ਮੇਰੀ ਮਦਦ ਕੀਤੀ ਸੀ, ਹੈਲਪ ਕੀਤੀ ਸੀ, ਮੈਨੂੰ ਹਜ਼ਾਰ ਰੁਪਈਆ ਦਿੱਤਾ ਸੀਗਾ।
ਪਛਾਣ ਪੱਤਰ ਕੁਝ ਨਹੀਂ ਮਿਲਿਆ।
ਮੈਂ ਛੇ ਸੱਤ ਦਿਨ ਲੈ ਕੇ ਸਾਰੀ ਸਫਾਈ ਕਰਾਈ ਨਸ਼ਿਆਂ ਦੇ ਕਾਰਨ ਹੀ। ਇੱਥੇ ਤੁਸੀਂ ਯਕੀਨ ਮੰਨਿਓ, ਝਾੜੀਆਂ ਦੇ ਵਿੱਚ ਲੇਡੀ ਪਰਸ, ਜੈਂਟਸ ਪਰਸ ਖਾਲੀ, ਸਿਰਫ ਉਹਨਾਂ ਦੇ ਪ੍ਰੂਫ ਸਾਰਾ ਕੁਝ। ਇਸੇ ਤੌਰ ਤੇ ਮੈਂ ਕਰਾਈ ਸੀ ਵੀ ਨਸ਼ੇ ਕਾਰਨ ਹੋ ਰਿਹਾ।
ਕਿਉਂਕਿ ਤੁਹਾਡੇ ਨਾਲ ਤੁਹਾਡੇ ਮੈਂਬਰ ਸਾਹਿਬ ਸੌਕੇ ਵੀ ਮੌਜੂਦ ਸੀਗੇ, ਉਹ ਵੀ ਕਰਦੇ ਸੀਗੇ, ਤੁਹਾਡੇ ਨਾਲ ਹੀ ਲੱਗ ਕੇ ਕਰੇ ਸੀਗੇ।
ਹਾਂਜੀ ਹਾਂਜੀ।
ਉਸ ਤੋਂ ਬਾਅਦ ਕੋਈ ਗੱਲਬਾਤ ਹੋਈ, ਤੁਸੀਂ ਛੱਡਤਾ ਸੀਗਾ, ਕੀ ਕਾਰਨ ਰਿਹਾ?
ਛੱਡ ਉਹ ਭਾਜੀ, ਕਿਸੇ ਨੇ ਸਾਥ ਨਹੀਂ ਦਿੱਤਾ ਹੈਗਾ, ਫਿਰ ਇਕੱਲਾ ਮੈਂ ਕੀ ਕਰਦਾ, ਕਿਉਂਕਿ ਜਿਹੜੇ ਮਜ਼ਦੂਰ ਨੇ ਲੱਗਣਾ ਸੀ ਉਹਨੇ ਪੈਸੇ ਲੈ ਕੇ ਕਰਨਾ ਸੀਗਾ, ਪਰ ਕਿਸੇ ਨੇ ਉਦੋਂ ਮਾਮੂਲੀ ਜਾਣੀ ਕਿ ਸੁਣਿਆ ਵੀ ਇਧਰੋਂ ਸੁਣਿਆ ਇਧਰੋਂ ਕੱਢਤਾ।
ਕਿਉਂਕਿ ਅੱਜ ਦੀ ਗੱਲ ਕਰੀਏ ਤਾਂ ਨੌਜਵਾਨ ਜਿਹੜੀ ਹੈ ਨਸ਼ੇ ਦੇ ਵਿੱਚ ਡੁੱਬ ਰਹੀ ਹੈ ਤੇ ਜਿਹੜੇ ਕਦੇ ਨਸ਼ੇ ਦੇ ਕਾਰਨ ਉਹਨਾਂ ਦੀ ਮੌਤ ਹੋ ਰਹੀ। ਫਿਲਹਾਲ ਇਸ ਨੌਜਵਾਨ ਦੀ ਪਤਾ ਲੱਗੇ ਕਿਸ ਕਾਰਨ ਨੂੰ ਲੈ ਕੇ ਮੌਤ ਹੋਈ ਹੈ?
ਨਸ਼ਾ ਭਾਜੀ ਤੁਸੀਂ ਦੇ ਜਦੋਂ ਮਰਜ਼ੀ ਗੇੜਾ ਮਾਰ ਲਿਆ, ਐਡੀ ਐਡੀ ਭੰਗ ਹੋਈ ਹੋਈ ਆ। ਕੱਲ ਮੈਂ ਦੇਖਿਆ ਇੱਥੇ, ਮੇਰੇ ਖਿਆਲ ਦੇ ਨਾਲ ਮੈਂ ਉਹਨੂੰ ਭਜਾਇਆ ਵੀ, ਉਹ ਬਾਰਾਂ ਬਾਰਾਂ ਚੌਦਾਂ ਸਾਲ ਦਾ ਬੱਚੇ ਹੋਣੇ ਐਡੇ, ਐ ਰੁਮਾਲ ਲੈ ਕੇ ਨਾ, ਰੁਮਾਲ ਲੈ ਕੇ ਐ ਭੰਗ ਮਲ ਰਹੇ ਕੱਲ ਸਾਹਮਣੇ।
ਫੋਟੋ कैसे?
ਅੱਛਾ ਜੀ,
ਵੱਧ ਤੋਂ ਵੱਧ ਚੌਦਾਂ ਪੰਦਰਾਂ ਸਾਲ ਦੇ ਬੱਚੇ ਸੀ।
ਨਸ਼ੇੜੀ ਤਾਂ ਬਹੁਤ ਇੱਧਰ।
ਆ ਤੁਸੀਂ ਝਾੜੀਆਂ 'ਚ ਜਦੋਂ ਮਰਜ਼ੀ ਦੇਖ ਲਓ, ਆਹੀ ਨਸ਼ਾ ਹੀ ਆ,
ਅਸੀਂ ਤਾਂ ਬਹੁਤ ਜ਼ਿਆਦਾ ਦੁਖੀ ਆ ਇੱਥੇ ਇਸ ਮਹੱਲੇ ਦੇ ਵਿੱਚ, ਬਹੁਤ ਜ਼ਿਆਦਾ ਦੁਖੀ ਆ ਇਹ ਨਸ਼ਿਆਂ ਦੇ ਕਾਰਨ।
ਠੀਕ ਆ ਕਿ ਨਹੀਂ?
ਕਦੇ ਆਪਾਂ ਕੰਪਲੇਂਟ ਨਹੀਂ ਕੀਤੀ?
ਕੰਪਲੇਂਟਾਂ ਬਹੁਤ ਕੀਤੀਆਂ, ਨਸ਼ਾ ਤਾਂ ਘਰ ਘਰ ਤਾਂ ਹੋ ਗਿਆ।
ਹਾਂਜੀ,
ਆ ਲਾਗੇ ਭਾਜੀ ਜਦੋਂ ਦਦਰਾਲ ਭਾਜੀ ਹੁਣਾਂ ਦੇ ਬੈਠੇ ਸੀ,
ਆਹ ਤੁਸੀਂ ਦੇਖ ਲਓ, ਜਿਹੜੇ ਬੰਦੇ ਨੇ ਕੰਪਲੇਂਟ ਕਰਤੀ ਨਾ ਤਾਂ ਉਹ ਨਸ਼ੇ ਵਾਲਾ ਬੰਦਾ ਵਿਰੋਧ ਹੋ ਜਾਊਗਾ ਉਹਦੇ।
ਵਿਰੋਧ ਹੋ ਜਾਊਗਾ।
ਕਿਉਂਕਿ ਤੁਸੀਂ ਦੇਖੋ ਸਕੂਲ ਦਾ ਚਾਰ ਨੰਬਰ ਗੇਟ ਹੈ, ਸਕੂਲ ਦੇ ਮੂਹਰੇ ਇਸ ਤਰੀਕੇ ਡੈਡ ਬੋਡੀ ਰੱਖਣੀ, ਸਕੂਲ ਦੇ ਬਾਹਰ ਇਸ ਤਰੀਕੇ ਬੇਟਾ ਕਿਤੇ ਨਾ ਕਿਤੇ ਲੱਗਦਾ ਸਕੂਲ ਦੀ ਵੀ ਲਾਪਰਵਾਹੀ, ਜੋ ਕਿਉਂਕਿ ਸਕੂਲ ਦੇ ਅੱਗੇ ਪਿੱਛੇ ਕੋਈ ਕੈਮਰੇ ਨਹੀਂ, ਕਿਉਂਕਿ ਗੇਟ ਦੇ ਮੂਹਰੇ ਕੈਮਰੇ ਹੋਣੇ ਚਾਹੀਦੇ ਹੈ।
ਭਾਈ ਇੱਕ ਮਿੰਟ ਭਾਜੀ,
ਕੈਮਰੇ ਹੋਣੇ ਚਾਹੀਦੇ ਆ, ਸਕੂਲ ਵਾਲਿਆਂ ਨੇ ਕੈਮਰੇ ਲਗਵਾਏ ਵੀ ਆ, ਪਰ ਲੋਕੀ ਜਿਹੜੇ ਚੋਰ ਆ ਉਹ ਤੋੜ ਦਿੰਦੇ ਆ, ਕੈਮਰੇ ਹੀ ਤੋੜ ਦਿੰਦੇ ਆ, ਲਾਈਟਾਂ ਤੱਕ ਤੋੜ ਦਿੰਦੇ ਆ।
ਅੱਛਾ, ਕੈਮਰੇ ਹੀ ਤੋੜ ਦਿੰਦੇ ਨੇ।
ਇੱਥੇ ਲਾਈਟਾਂ ਵੀ ਲਵਾਈਆਂ ਪਰ ਲਾਈਟਾਂ ਵੀ ਤੋੜ ਦਿੰਦੇ ਆ।
ਠੀਕ ਹੈ ਜੀ।
ਜਿਨ੍ਹਾਂ ਨੇ ਚੋਰੀ ਕਰਨੀ ਆ, ਨਸ਼ੇ ਵਾਲੇ ਚਿੱਟੇ ਵਾਲਿਆਂ ਨੇ ਚਿੱਟਾ ਲਾਉਣਾ, ਉਹਨਾਂ ਨੇ ਇੱਥੇ ਵੇਖਣਾ ਥੋੜਾ ਕੁਛ ਵੀ।
ਤੁਸੀਂ ਹੁਣੇ ਪੰਦਰਾਂ ਮਿੰਟ ਖੜੇ ਉੱਥੇ ਤੇ ਹੁਣੇ ਬੰਦੇ
ਇੱਥੇ ਲੁੱਟ ਖੋਹ ਇੰਨੀ ਜ਼ਿਆਦਾ ਹੁੰਦੀ ਆ,
ਲੋ
ਪੰਦਰਾਂ ਮਿੰਟ ਰੁਕ ਜਾਓ, ਹੁਣੇ ਇੱਕ ਬੰਦੇ ਆ ਜਾਣੇ ਆ।
ਭਾਜੀ, ਤੁਸੀਂ ਲੁੱਟ ਖੋਹ ਦੇਖ ਲਓ, ਆਹ ਥੋੜੇ ਦਿਨ ਦੀ ਗੱਲ ਆ। ਭਰਾ ਮੇਰਾ ਕੰਮ ਤੋਂ ਆ ਰਿਹਾ ਆ ਜਗ੍ਹਾ ਤੇ, ਭਰਾ ਮੇਰਾ, ਉਹ ਵੱਧ ਤੋਂ ਵੱਧ ਵੀਹ ਦਿਨ ਦੀ ਗੱਲ ਹੋਊਗੀ, ਕੋਈ ਨੌਂ ਵਜੇ ਦਾ ਟਾਈਮ, ਰਕਸ਼ਾ ਲੈ ਕੇ ਆ ਰਿਹਾ ਭਰਾ ਮੇਰਾ, ਉਹਨੂੰ ਸਾਲੇ ਮੋਟਰਸਾਈਕਲ ਵਾਲੇ ਪੈ ਗਏ।
ਠੀਕ ਹੈ, ਠੀਕ ਓਕੇ,
ਠੀਕ ਹੈ ਕਿ ਨਹੀਂ? ਸਕੂਲ ਨੂੰ ਲਾਈਟਾਂ ਚਾਹੀਦੀਆਂ ਨੇ, ਲਾਈਟਾਂ ਪਿੱਛੇ ਥੋੜੀਆਂ ਉੱਚੀਆਂ ਕਰਕੇ, ਮੈਂ ਕਿੰਨੀ ਵਾਰ ਕਿਹਾ ਵੀ ਲਾਈਟਾਂ ਲਗਾਓ, ਲਾਈਟਾਂ ਉੱਚੀਆਂ ਕਰਕੇ ਲਗਾਓ ਜਿੱਥੇ ਹੁਣ, ਜੇ ਤਾਂ ਇੱਥੇ ਲਗਾਓਗੇ ਫਿਰ ਤਾਂ ਤੋੜਨਗੇ ਹੀ, ਉਹ ਉੱਪਰ ਥੋੜੀਆਂ ਸਰਚ ਲਾਈਟਾਂ ਲੱਗਣ, ਉਹਦੇ ਕਾਰਨ ਹੀ ਥੋੜਾ ਬਚਾਅ ਹੋ
ਠੀਕ ਆ, ਠੀਕ ਹੈ ਜੀ,
ਬਾਕੀ ਆਪਣਾ
ਸਕਦਾ।
ਠੀਕ ਹੈ ਜੀ।
ਪ੍ਰਸ਼ਾਸਨ ਆਇਆ।
ਮੌਕੇ ਤੇ ਪਹੁੰਚੇ ਸੀਗੇ ਜੇ ਡੈਡ ਬੋਡੀ ਸਕੂਲ ਦੇ ਬਾਹਰ ਮਿਲੀ, ਕਿਸ ਤਰੀਕੇ ਇਤਲਾਹ ਮਿਲੀ ਤੁਹਾਨੂੰ?
ਸਵੇਰੇ ਇੱਕ ਫੋਨ ਗਿਆ ਸੀ ਜੀ ਘੰਟਾ ਪਹਿਲਾਂ ਸਰਪੰਚ ਸਾਹਿਬ ਵੱਲੋਂ ਕਿ ਇੱਕ ਇੱਥੇ ਅਮਰਜੀਤ ਕਲੋਨੀ ਦੇ ਵਿੱਚ ਸਾਈਂ ਵਿਦਿਆ ਮੰਦਰ ਸਕੂਲ ਦੇ ਪਾਸ ਇੱਕ ਗਰਾਊਂਡ ਦੇ ਵਿੱਚ ਇੱਕ ਨਾਮਲੂਮ ਵਿਅਕਤੀ ਦੀ ਬਾਡੀ ਜਿਹੜੀ ਹੈ ਪਈ ਹੈ। ਮੌਕੇ ਤੇ ਪੁੱਜੇ ਆ, ਉਹਦੀ ਅ, ਪੜਤਾਲ ਕੀਤੀ ਗਈ ਹੈ। ਉਹ ਨਾਮਲੂਮ ਵਿਅਕਤੀ ਹੈ, ਉਮਰ ਕਰੀਬ ਤੇਈ ਚੌਵੀ ਸਾਲ ਹੋਏਗੀ ਤੇ ਜਾਂਚ ਕਰ ਰਹੇ ਹਾਂ ਉਹਦੇ।
ਕੋਈ ਸ਼ਨਾਖਤ ਹੋ ਪਾਈ ਕਿੱਥੇ ਤਰ੍ਹਾਂ ਨਾਲ ਸੀ
ਨਹੀਂ, ਹਲੇ ਤਰ੍ਹਾਂ ਕਿਸੇ ਤਰ੍ਹਾਂ ਦੀ ਕੋਈ ਸ਼ਨਾਖਤ ਨਹੀਂ ਹੋ ਪਾਈ ਹੈ। ਲੋਕਲ ਆਮ ਪਬਲਿਕ ਨੇ ਵੀ ਬੁਲਾ ਕੇ ਉਹਨਾਂ ਨੂੰ ਸ਼ਨਾਖਤ ਕਰਾਈ ਗਈ ਹੈ, ਹਜੇ ਤੱਕ ਸ਼ਨਾਖਤ ਨਹੀਂ ਹੋ
ਤੇ ਲੱਗਦਾ ਕੀ ਹੈ ਕਿਸ ਕਾਰਨ ਇਹਦੀ ਮੌਤ ਹੋਈ ਹੋਈ ਹੈ?
ਪਾਈ। ਇਹ ਡਾਊਟਫੁਲ ਹੈ ਜੀ, ਇਹ ਵੀ ਪੜਤਾਲ ਕਰ ਰਹੇ ਹਾਂ। ਇਹ ਤਾਂ ਮੈਡੀਕਲ ਜਾਂਚ ਦੇ ਵਿੱਚ ਹੀ ਆਏਗਾ ਜੋ ਵੀ ਹੋਏਗਾ।
ਠੀਕ ਹੈ, ਓਕੇ, thank you.
ਜੀ।